ਆਖਰੀ WhatsApp status ਤੋਂ ਬਾਅਦ ਮਸ਼ਹੂਰ ਐਕਟਰੈਸ ਦੀ ਮੌਤ, ਘਰ ਚੋਂ ਮਿਲੀ ਲਾਸ਼। ਇਸ ਟਾਈਮ ਫਿਲਮ ਇੰਡਸਟਰੀ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿਸ ਨੇ ਖੇਤਰੀ ਸਿਨੇਮਾ ਦੇ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਾਲ ਹੀ 'ਚ ਜਾਣਕਾਰੀ ਮਿਲੀ ਹੈ ਕਿ ਐਕਟਰੈਸ ਅੰਮ੍ਰਿਤਾ ਪਾਂਡੇ ਦੀ ਮੌਤ ਹੋ ਗਈ ਹੈ। ਉਹ ਸਤਾਈ ਅਪ੍ਰੈਲ ਨੂੰ ਬਿਹਾਰ 'ਚ ਆਪਣੇ ਅਪਾਰਟਮੈਂਟ 'ਚ ਮ੍ਰਿਤਕ ਪਾਈ ਗਈ ਹੈ ਤੇ ਮੀਡੀਆ ਰਿਪੋਰਟਸ ਦੇ ਅਕੋਰਡਿੰਗ ਅੰਮ੍ਰਿਤਾ ਨੇ ਆਪਣੀ ਮੌਤ ਤੋਂ ਕੁਝ ਘੰਟੇ ਪਹਿਲਾਂ ਆਪਣੇ WhatsApp status ਉੱਤੇ ਇੱਕ ਪਰਸਨਲ ਪ੍ਰਾਈਵੇਟ ਪੋਸਟ ਸ਼ੇਅਰ ਕੀਤੀ ਸੀ। ਸਤਾਈ ਸਾਲਾ ਅੰਮ੍ਰਿਤਾ ਪਾਂਡੇ ਦੀ ਆਖਰੀ WhatsApp post 'ਚ ਲਿਖਿਆ ਸੀ ਕਿ ਉਸ ਦੀ ਜ਼ਿੰਦਗੀ ਦੋ ਕਿਸ਼ਤੀਆਂ 'ਚ ਸੀ, ਅਸੀਂ ਆਪਣੀ ਕਿਸ਼ਤੀ ਨੂੰ ਡੁਬੋ ਕੇ ਉਸ ਦਾ ਸਫ਼ਰ ਆਸਾਨ ਕਰ ਦਿੱਤਾ। ਦੱਸ ਦਈਏ ਕਿ ਇੱਕ ਨਿਊਜ਼ ਚੈਨਲ ਦੇ ਮੁਤਾਬਕ ਅੰਮ੍ਰਿਤਾ ਦੇ ਪਰਿਵਾਰ ਨੇ ਦਾਅਵਾ ਕੀਤਾ ਹੈ ਕਿ ਉਹ ਆਪਣੇ ਕਰੀਅਰ ਨੂੰ ਲੈ ਕੇ ਕਾਫੀ ਜ਼ਿਆਦਾ ਫਿਕਰਮੰਦ ਸੀ, ਕਿਉਂਕਿ ਉਸਨੇ ਕੰਮ ਦੇ ਮੌਕੇ ਉਸ ਨੂੰ ਨਹੀਂ ਮਿਲ ਰਹੀ ਸੀ। ਕਥਿਤ ਤੌਰ ਉੱਤੇ ਅੰਮ੍ਰਿਤਾ ਡਿਪਰੈਸ਼ਨ ਦੀ ਵੀ ਪੀੜਤ ਸੀ ਅਤੇ ਕਾਫੀ ਜ਼ਿਆਦਾ ਡਿਪਰੈਸਡ ਸੀਗੀ, ਕਈ ਦਿਨਾਂ ਤੋਂ ਰਹਿ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਵੀਹ ਸੌ ਬਾਈ ਵਿੱਚ ਉਸਨੇ ਮੁੰਬਈ ਦੀ ਮੂਲ ਰੂਪ ਵਿੱਚ ਬਿਲਾਸਪੁਰ ਛੱਤੀਸਗੜ੍ਹ ਦੇ ਰਹਿਣ ਵਾਲੀ ਚੰਦਰਮਣੀ ਝਾਂਗੜ ਦੇ ਨਾਲ ਵਿਆਹ ਕੀਤਾ ਸੀ, ਜੋ ਕਿ ਇੱਕ ਐਨੀਮੇਸ਼ਨ ਇੰਜੀਨੀਅਰ ਵਜੋਂ ਕੰਮ ਕਰਦਾ ਹੈ। ਅੰਮ੍ਰਿਤਾ ਆਖਰੀ ਵਾਰ ਵੈਬ ਸੀਰੀਜ਼ ਪ੍ਰਤੀਸ਼ੋਧ 'ਚ ਨਜ਼ਰ ਆਈ ਸੀ। ਉਸਨੇ ਭੋਜਪੁਰੀ ਸੁਪਰਸਟਾਰ ਖੇਸਾਰੀ ਲਾਲ ਯਾਦਵ ਨਾਲ ਫਿਲਮ ਦੀਵਾਨਾਪਨ ਦੇ ਵਿੱਚ ਕੰਮ ਕੀਤਾ ਸੀ। ਤਾਂ ਦੱਸ ਦਈਏ, ਜੋਗਸਰ ਪੁਲਿਸ ਨੂੰ ਸਤਾਈ ਅਪ੍ਰੈਲ ਨੂੰ ਆਦਮਪੁਰ ਸ਼ਿਪ ਘਾਟ ਦੇ ਦਿਵਿਆ ਧਰਮ ਅਪਾਰਟਮੈਂਟ 'ਚ ਇੱਕ ਔਰਤ ਵੱਲੋਂ ਖੁਦਕੁਸ਼ੀ ਕਰਨ ਦੀ ਖਬਰ ਮਿਲੀ ਸੀ। ਜਦੋਂ ਉਹ ਅਹਾਤੇ ਉੱਤੇ ਪਹੁੰਚਦੇ ਨੇ, ਘਰ ਦੇ ਅੰਦਰ ਗਏ ਤਾਂ ਬੈੱਡ ਉੱਤੇ ਐਕਟਰੈਸ ਅੰਮ੍ਰਿਤਾ ਪਾਂਡੇ ਦੀ ਲਾਸ਼ ਪਈ ਹੋਈ ਸੀ। ਇੱਕ ਨਿਊਜ਼ ਚੈਨਲ ਦੇ ਅਕੋਰਡਿੰਗ ਅੰਮ੍ਰਿਤਾ ਦੀ ਭੈਣ ਦੁਪਹਿਰ ਕਰੀਬ ਸਾਢੇ ਤਿੰਨ ਵਜੇ ਉਸ ਦੇ ਕਮਰੇ ਵਿੱਚ ਦਾਖਲ ਹੋਈ ਅਤੇ ਐਕਟਰੈਸ ਉਸ ਨੂੰ ਲਟਕਦੀ ਹੋਈ ਮਿਲੀ। ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਅੰਮ੍ਰਿਤਾ ਨੂੰ ਨਜ਼ਦੀਕੀ ਹਸਪਤਾਲ 'ਚ ਲਿਜਾਇਆ ਗਿਆ, ਪਰ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਡਾਕਟਰਾਂ ਦੇ ਵੱਲੋਂ ਜੋ ਆ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਸੀ। ਫਿਲਹਾਲ ਜੋਗਸਰ ਥਾਣਾ ਪੁਲਿਸ ਉਸ ਦੀ ਮੌਤ ਦੀ ਜਾਂਚ ਕਰ ਰਹੀ ਹੈ ਕਿ ਕਿਹਨਾਂ ਕਾਰਨਾਂ ਕਰਕੇ ਜੋ ਆ ਐਕਟਰੈਸ ਦੇ ਵੱਲੋਂ ਸੁਸਾਈਡ ਕੀਤਾ ਗਿਆ, ਕਿਉਂਕਿ ਹਾਲੇ ਤੱਕ ਪੁਲਿਸ ਦਾ ਕਹਿਣਾ ਹੈ ਕਿ ਐਕਟਰੈਸ ਦੇ ਆਲੇ ਦੁਆਲਿਓ ਕੋਈ ਵੀ ਜੋ ਆ ਸੁਸਾਈਡ ਲੈਟਰ ਵੀ ਨਹੀਂ ਮਿਲਿਆ ਹੈ ਤੇ ਕਈਆਂ ਲੋਕਾਂ ਦਾ ਕਹਿਣਾ ਹੈ ਕਿ ਉਹ ਕਾਫੀ ਟਾਈਮ ਤੋਂ ਡਿਪਰੈਸਡ ਚੱਲ ਰਹੀ ਸੀਗੀ, ਜਿਸ ਕਰਕੇ ਐਕਟਰੈਸ ਦੇ ਵੱਲੋਂ ਆਪਣੇ WhatsApp ਦੇ ਉੱਤੇ ਵੀ ਇੱਕ ਪੋਸਟ ਸਾਂਝੀ ਕੀਤੀ ਗਈ ਸੀਗੀ। ਤੇ ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਹੈ ਕਿ ਹਾਲੇ ਘਰ ਦੇ ਵਿੱਚ ਕੋਈ ਲੈਟਰ ਨਹੀਂ ਮਿਲਿਆ, ਸੋ ਇਸ ਨੂੰ ਖੁਦਕੁਸ਼ੀ ਵੀ ਨਹੀਂ ਕਿਹਾ ਜਾ ਸਕਦਾ। ਇਸ ਤੋਂ ਇਲਾਵਾ ਪੁਲਿਸ ਦੇ ਵੱਲੋਂ ਜੋ ਆ ਸੀਸੀਟੀਵੀ ਖੰਗਾਲਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੋਰ ਜੋ ਆ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਆਖਿਰਕਾਰ ਐਕਟਰੈਸ ਦੇ ਵੱਲੋਂ ਅਜਿਹਾ ਇੰਨਾ ਵੱਡਾ ਕਦਮ ਕਿਉਂ ਚੱਕਿਆ ਗਿਆ।